ਮਾਨ ਸਾਹਿਬ ਜਿੰਦਾਬਾਦ, ਮਾਨ ਸਾਹਿਬ ਜਿੰਦਾਬਾਦ, ਸਰਦਾਰ ਕੁਲਦੀਪ ਸਿੰਘ ਜਿੰਦਾਬਾਦ।
ਲੁਧਿਆਣਾ ਜ਼ਿਲ੍ਹੇ ਦੇ ਪਿੰਡ ਬਰਵਾਲਾ ਵਿਖੇ ਬਲਦ ਦੌੜਾਕ ਪੰਜਾਬ ਕਮੇਟੀ ਵੱਲੋਂ ਸਰਪੰਚ ਗਗਨਜੋਤ ਸਿੰਘ ਰੰਮੀ ਬਰਵਾਲਾ ਅਤੇ ਸਰਪੰਚ ਹਰਦੇਵ ਸਿੰਘ ਕੰਗਣਵਾਲ ਦੀ ਅਗਵਾਈ ਵਿੱਚ ਇੱਕ ਮੀਟਿੰਗ ਕੀਤੀ ਗਈ। ਇਸ ਮੀਟਿੰਗ ਦੌਰਾਨ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਸਰਪੰਚ ਗਗਨਜੋਤ ਸਿੰਘ ਰੰਮੀ ਨੇ ਕਿਹਾ ਕਿ NRI ਕੁਲਦੀਪ ਸਿੰਘ ਮਾਮਾ ਵੱਲੋਂ ਬੈਲ ਗੱਡੀਆਂ ਭਜਾਉਣ ਦੇ ਸ਼ੌਕੀਨਾਂ ਅਤੇ ਬੈਲ ਦੌੜਾਕਾਂ ਦੀ ਪੁਰਾਣੀ ਮੰਗ ਨੂੰ ਮੁੱਖ ਰੱਖਦੇ ਹੋਏ ਭਗਵੰਤ ਮਾਨ ਤੱਕ ਪਹੁੰਚਾਇਆ ਗਿਆ। ਹੁਣ ਪੰਜਾਬ ਅੰਦਰ ਵੀ ਬੈਲ ਗੱਡੀਆਂ ਦੌੜਾਂ ਆਮ ਦੇਖਣ ਨੂੰ ਮਿਲਣਗੀਆਂ। ਉਹਨਾਂ ਕਿਹਾ, ਜਲਦ ਹੀ ਪਿੰਡ ਬਰਵਾਲਾ ਅੰਦਰ ਵੀ ਬੈਲ ਗੱਡੀਆਂ ਤੇ ਰੱਸਾਕੱਸੀ ਵਰਗੇ ਵਿਰਾਸਤੀ ਖੇਡਾਂ ਕਰਵਾਈਆਂ ਜਾਣਗੀਆਂ। ਇਸ ਮੌਕੇ ਵੱਖ-ਵੱਖ ਜਥੇਬੰਦੀਆਂ ਵੱਲੋਂ NRI ਕੁਲਦੀਪ ਸਿੰਘ ਮਾਮਾ ਅਤੇ ਮੁੱਖ ਮੰਤਰੀ ਪੰਜਾਬ ਦਾ ਧੰਨਵਾਦ ਕੀਤਾ ਗਿਆ। ਸਰਪੰਚ ਹਰਦੇਵ ਸਿੰਘ ਕੰਗਣਵਾਲ ਨੇ ਕਿਹਾ ਕਿ ਉਹ ਕੁਲਦੀਪ ਸਿੰਘ USA ਦੇ ਯਤਨਾਂ ਦੀ ਸ਼ਲਾਘਾ ਕਰਦੇ ਹਨ, ਜਿਨ੍ਹਾਂ ਦੇ ਉਪਰਾਲੇ ਨਾਲ ਲੋਕਾਂ ਦੀ ਪੁਰਾਣੀ ਮੰਗ ਪੂਰੀ ਹੋਈ ਹੈ। ਇਸ ਮੌਕੇ ਸਰਪੰਚ ਹਰਜਿੰਦਰ ਕੌਰ ਬਰਵਾਲਾ ਨੇ ਵੀ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ ਹੈ। ਦੇਖਦੇ ਹਾਂ ਇਹ ਖਾਸ ਰਿਪੋਰਟ।
ਬੜੇ ਭਾਗਾਂ ਵਾਲਾ ਦਿਨ ਆ ਜੋ ਸਾਰੇ ਬੈਲ ਦੌੜਾਕ ਵੀਰ ਸਾਡੇ ਇੱਥੇ ਇਕੱਠੇ ਹੋਏ ਨੇ ਅਤੇ ਉਹਨਾਂ ਨੂੰ ਬੜੇ ਪੁਰਾਣੀ ਆਸ ਸੀਗੀ ਕਿ ਸਾਡੀਆਂ ਕਦੇ ਤਾਂ ਕਦੇ ਬੈਲ ਬਲਦਾਂ ਦੀ ਖੇਡ ਚਾਲੂ ਹੋਊਗੀ ਅਤੇ 15-20 ਸਾਲ ਹੋ ਗਏ ਵਿਚਾਰੇ ਨੂੰ ਸੰਘਰਸ਼ ਕਰਦਿਆਂ ਨੂੰ ਉਹਨਾਂ ਨੂੰ, ਅਤੇ ਉਹਨਾਂ ਨੇ ਹਾਈ ਕੋਰਟ ਤੋਂ ਵੀ, ਸੁਪਰੀਮ ਕੋਰਟ ਤੋਂ ਵੀ ਵਿਚਾਰੇ ਬਹੁਤ ਉਹਨਾਂ ਨੇ ਕੇਸ ਲੜਿਆ। ਉੱਥੋਂ ਦਾ ਚਲੋ ਜਿੱਤ ਗਏ ਸੀਗੇ। ਥੋੜ੍ਹਾ ਜਿਹੜਾ ਮੈਟਰ ਸੀਗਾ ਇੱਥੇ ਆਪਣੇ ਸਰਕਾਰ ਦੇ ਵਿੱਚ ਸੀਗਾ ਉਹਨਾਂ ਦਾ ਥੋੜ੍ਹਾ ਜਿਹਾ। ਅਤੇ ਇੱਕ ਦਿਨ ਉਹਨਾਂ ਨੂੰ ਪਤਾ ਲੱਗਿਆ, ਇੱਥੇ ਆਏ ਕੁਲਦੀਪ ਸਿੰਘ ਜੀ, ਉਹਨਾਂ ਨੂੰ ਮਿਲੇ, ਉਹਨਾਂ ਨੇ ਆਪਣੀ ਸਾਰੀ ਗੱਲਬਾਤ ਉਹਨਾਂ ਨੂੰ ਦੱਸੀ ਅਤੇ ਕਹਿੰਦੇ ਵੀ ਇੱਦਾਂ ਕਰਕੇ ਸਾਡੀ ਜੋ ਵਿਰਾਸਤੀ ਖੇਡ ਆ ਬਈ ਉਹ ਬੰਦ ਹੋ ਗਈ, ਵੀ ਤੁਸੀਂ ਤੁਹਾਡਾ CM ਸਾਹਿਬ ਨਾਲ ਬਹੁਤ ਪੁਰਾਣਾ ਰਾਬਤਾ, ਤੁਸੀਂ ਉਹਨਾਂ ਨਾਲ ਕੋਈ ਗੱਲਬਾਤ ਕਰਕੇ ਸਾਡੀ ਖੇਡ ਨੂੰ ਚਾਲੂ ਕਰਵਾਓ। ਅਤੇ ਕੁਲਦੀਪ ਸਿੰਘ ਜੀ ਨੇ ਇੱਕ ਪੁਲ ਦਾ ਕੰਮ ਕੀਤਾ, ਉਹਨਾਂ ਨੇ ਉਹਨਾਂ ਨੂੰ CM ਸਾਹਿਬ ਨਾਲ ਮਿਲਾਇਆ ਅਤੇ ਇੱਥੇ ਕਿਸਾਨ ਮਿਲਣੀ ਸੀਗੀ ਲੁਧਿਆਣੇ, ਅਤੇ ਉੱਥੇ ਮੈਂ ਉਹਨਾਂ ਨੂੰ ਨਾਲ ਲੈ ਕੇ ਗਿਆ। CM ਸਾਹਿਬ ਨੇ 15-20 ਮਿੰਟ ਵਧੀਆ ਰੁਕ ਕੇ ਉਹਨਾਂ ਦੀ ਗੱਲਬਾਤ ਸੁਣੀ ਅਤੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਕੈਬਨਿਟ ਦੇ ਵਿੱਚ ਅਸੀਂ ਗੱਲਬਾਤ ਕਰਕੇ ਅਤੇ ਤੁਹਾਡੀ ਖੇਡ ਨੂੰ ਅਸੀਂ ਚਾਲੂ ਕਰਵਾਵਾਂਗੇ। ਅਤੇ ਕੱਲ੍ਹ ਮੈਨੂੰ ਪਤਾ ਲੱਗਿਆ ਜੀ ਉਹਨਾਂ ਨੇ ਖੇਡ ਨੂੰ ਹਰੀ ਝੰਡੀ ਦੇ ਦਿੱਤੀ ਆ ਅਤੇ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੋ ਇੱਥੇ ਵੀ ਆਏ ਨੇ ਸਾਰੇ ਜਾਣੇ। ਅਤੇ
ਰਮੀ ਜੀ, ਤੁਸੀਂ ਦੁਆਬਾ ਛੱਡ ਕੇ ਮਾਲਵੇ ਤੇ ਮਾਝੇ ਦੇ ਜਿਹੜੇ ਆ ਚਾਬਕ ਨੇ ਗੱਡੀਆਂ ਦੇ, ਉਹ ਇਕੱਤਰ ਹੋਏ ਆ।
ਹਾਂਜੀ ਹਾਂਜੀ ਹਾਂਜੀ।
ਮਾਝਾ, ਮਾਲਵਾ, ਦੁਆਬਾ, ਪੁਆਧ ਕਿਉਂ ਨਹੀਂ ਗਿਆ?
ਦੇਖੋ, ਹੁਣ ਮੈਨੂੰ ਜ਼ਿਆਦਾ ਤਾਂ ਇਸ ਬਾਰੇ ਪਤਾ ਨਹੀਂ ਹੈਗਾ ਵੀ ਉਹ ਕਿਉਂ ਨਹੀਂ ਹੈਗਾ। ਅਤੇ ਜਾਣੀ ਕਿ ਇਹ ਸਾਰੇ ਜਾਣੀ ਕਿ ਬੈਲ ਦੜਾਕ ਵੀਰ ਅੱਜ ਜਿਹੜੇ ਮੋਹਰੀ ਬੰਦੇ ਨੇ, ਮੇਨ ਉਹਨਾਂ ਦੇ ਪ੍ਰਬੰਧਕ ਨੇ ਜਿਹੜੇ, ਉਹ ਅੱਜ ਇਕੱਠੇ ਹੋਏ ਨੇ ਜੀ। ਅਤੇ ਸਾਰਿਆਂ ਦੇ ਕਹਿਣ 'ਤੇ ਹੀ ਇਹ ਉਹਨਾਂ ਨੇ ਆਪਣੀ ਪ੍ਰੋਬਲਮ ਦੱਸ ਕੇ ਕੁਲਦੀਪ ਸਿੰਘ ਮਾਮਾ ਜੀ ਨੇ CM ਸਾਹਿਬ ਨਾਲ ਗੱਲਬਾਤ ਕਰਕੇ ਇਹਨਾਂ ਦੀ ਪ੍ਰੋਬਲਮ ਸੋਲਵ ਕਰਵਾਇਆ।
ਆਉਣ ਵਾਲੇ ਸਮੇਂ 'ਚ ਖੇਡਾਂ ਹੋਣਗੀਆਂ ਵੱਡੇ ਪੱਧਰ ਤੇ, ਮਤਲਬ ਗੱਡੀਆਂ ਭਜਾਉਣ ਵਾਲੇ ਨੇ ਜਾਂ ਕਬੂਤਰ ਉਡਾਉਣ ਵਾਲੇ ਨੇ, ਜਿਹੜੀ ਵੀ ਜਾਨਵਰਾਂ ਦੇ ਉੱਤੇ ਪ੍ਰੋਬਲਮ ਸੀਗੀ, ਮਤਲਬ ਉਹ ਸਟੇਟ ਵੱਲੋਂ ਹਰੀ ਝੰਡੀ ਦਿੱਤੀ ਗਈ ਹੈ।
ਹਾਂਜੀ। ਨਹੀਂ, ਦੇਖੋ, ਜਿਹੜਾ ਨਾ ਕਹਿੰਦੇ ਸੀਗੇ ਵੀ ਜਾਨਵਰਾਂ 'ਤੇ ਤਸ਼ੱਦਦ ਹੁੰਦਾ ਵਾ, ਉਹ ਗੱਲ ਤਾਂ ਹੁਣ ਰਹੀ ਨਹੀਂ ਹੈਗੀ।
ਹਾਂ ਜੀ,
ਇਹ ਹੁਣ ਆਪਣੇ ਪਹਿਲਾਂ ਜਿਵੇਂ ਹੁੰਦਾ ਸੀਗਾ, ਬੌਲਦਾਂ ਦੇ ਸੋਟੀਆਂ ਪੁਰਾਣੀਆਂ ਮਾਰ ਕੇ ਚੋਕੇ ਲਾਉਂਦੇ ਹੁੰਦੇ ਸੀਗੇ, ਉਹ ਕੰਮ ਬਿਲਕੁਲ ਬੰਦ ਆ, ਉਹ ਕੰਮ ਨਹੀਂ ਹੁਣ ਹੈਗਾ। ਅਤੇ ਇਹ ਤਾਂ ਦੇਖੋ ਆਪਣੇ ਪੁੱਤਾਂ ਵਾਂਗੂ ਪਾਲਦੇ ਨੇ ਜੀ ਬੌਲਦਾਂ ਨੂੰ, ਅਤੇ 20-20, 25-25 ਲੱਖ ਮੁੱਲ ਲੱਗਦਾ ਇੱਕ ਇੱਕ ਬੱਚੇ ਦਾ। ਅਤੇ ਤੁਸੀਂ ਆਪ ਹੀ ਦੱਸੋ ਵੀ 20-25 ਲੱਖ ਰੁਪਈਆ ਲਾ ਕੇ ਉਹਨਾਂ 'ਤੇ ਤਸ਼ੱਦਦ ਕਰਨਗੇ ਉਹ? ਅਤੇ ਦੇਖੋ, ਇਹ ਗੱਲ ਤਾਂ ਹੈ ਨਹੀਂ ਗੀ ਬਿਲਕੁਲ। ਅਤੇ ਹੁਣ ਹੋਣਗੀਆਂ ਵੱਡੇ ਪੱਧਰ 'ਤੇ ਖੇਡਾਂ ਸਟਾਰਟ ਹੋਣਗੀਆਂ ਜੀ। CM ਸਾਹਿਬ ਨੇ ਸਾਨੂੰ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਤੁਸੀਂ ਬੇਫਿਕਰ ਹੋ ਕੇ, ਕੋਈ ਤੁਹਾਨੂੰ ਰੋਕੂਗਾ ਨਹੀਂ, ਤੁਸੀਂ ਆਪਣਾ ਬੌਲਦਾਂ ਦੀ ਸੇਵਾ ਕਰੋ ਅਤੇ ਖੇਡਾਂ ਕਰਵਾਓ। ਅਤੇ ਜਲਦੀ ਮੇਰੇ ਹਿਸਾਬ ਨਾਲ ਵੀ 10-15 ਦਿਨ ਦੇ ਵਿੱਚ ਵਿੱਚ ਇਹ ਖੇਡਾਂ ਸਟਾਰਟ ਹੋ ਜਾਣਗੀਆਂ। ਹਾਂਜੀ
ਧੰਨਵਾਦ ਕਰਨ ਪਹੁੰਚੇ ਅੱਜ ਇਹ ਸਾਰੇ ਲੋਕ ਤੇ ਜਿਹੜਾ ਤੁਸੀਂ ਇਹ ਕੰਮ ਕੀਤਾ, ਸ਼ਲਾਘਾ ਕਰ ਰਹੇ ਨੇ ਇਸ ਕੰਮ ਦੀ।
ਹਾਂਜੀ, ਬਿਲਕੁਲ। ਇਹ ਅੱਜ ਸਾਰੇ ਬੈਲ ਦੜਾਕ ਵੀਰ ਨੇ ਜਿਹੜੇ, ਇਹ ਧੰਨਵਾਦ ਕਰਨ ਆਏ ਨੇ, ਅਤੇ ਕੁਲਦੀਪ ਸਿੰਘ ਜੀ ਦਾ ਵੀ, ਮਾਮਾ ਜੀ ਦਾ ਵੀ। ਉਹ ਤਾਂ ਚਲੋ ਇੱਥੇ ਹੈ ਨਹੀਂ ਗੇ, ਹੁਣ USA ਨੇ ਜੀ, ਅਤੇ ਇਹ ਇੱਥੇ ਆਏ ਨੇ ਸਾਡੇ ਕੋਲ, ਉਹਨਾਂ ਦੇ ਪਰਿਵਾਰ ਦੇ ਕੋਲ। ਮੈਂ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਜੀ, ਅਤੇ ਹੱਥ ਜੋੜ ਕੇ ਮੈਂ ਇਹਨਾਂ ਨੂੰ ਜੀ ਆਇਆਂ ਆਖਦੇ ਇੱਥੇ ਆਇਆਂ 'ਤੇ। ਚਲੋ ਇਹ ਵੀ ਵਿਚਾਰੇ ਬਹੁਤ ਕਰ ਰਹੇ ਨੇ ਵੀ ਤੁਸੀਂ ਸਾਡਾ ਕੰਮ ਕਰਾਤਾ।
ਇਹ ਜਿਹੜੀਆਂ ਖੇਡਾਂ ਨੇ ਨੌਜਵਾਨਾਂ ਨੂੰ,
ਹੁਣ 15-20 ਸਾਲ ਤੋਂ ਪਿਛਲੀਆਂ ਸਰਕਾਰਾਂ ਇਹਨਾਂ ਨੇ ਵਿਚਾਰਿਆਂ ਨੇ ਬੜੀ ਭੱਜ ਨੱਠ ਕੀਤੀ ਆ, ਬੜਾ ਸੰਘਰਸ਼ ਕਰਿਆ ਜੀ। ਪਿਛਲੀਆਂ ਸਰਕਾਰਾਂ ਨੇ ਕਿਸੇ ਨੇ ਇਹਨਾਂ ਦੀ ਸੁਣੀ ਨਹੀਂ ਹੈਗੀ।
ਹਾਂ, ਪਿਛਲੇ ਸਮੇਂ 'ਚ ਅਕਾਲੀ ਵੀ ਰਹੇ ਨੇ, ਕਾਂਗਰਸੀ ਵੀ ਰਹੇ ਨੇ, ਉਹਨਾਂ ਨੇ ਕੋਈ ਇਹਨਾਂ ਲਈ ਕੋਈ ਖਾਸ ਤਵੱਜੋ ਨਹੀਂ ਦਿੱਤੀ ਤੁਹਾਡੇ ਕੋਲ?
ਹਾਂਜੀ, ਕੋਈ ਸਾਰ ਨਹੀਂ ਲਈ ਜੀ ਹੈਗੀ ਇਹਨਾਂ ਨੇ ਬਿਲਕੁਲ ਵੀ ਇਹਨਾਂ ਦੀ। ਚਲੋ ਹੁਣ ਅਸੀਂ ਧੰਨਵਾਦ ਕਰਦੇ ਹਾਂ CM ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਅਤੇ ਰਾਜਵੀਰ ਸਿੰਘ OSD ਸਾਹਿਬ ਦਾ, ਜਿਨ੍ਹਾਂ ਨੇ ਇਹਨਾਂ ਨੂੰ ਵਿਸ਼ਵਾਸ ਦਿਵਾਇਆ। ਉਹਨਾਂ ਨੇ ਹਰੀ ਝੰਡੀ ਦੇ ਹੀ ਦਿੱਤੀ ਜੀ ਜਦ ਕਿ, ਹਾਂਜੀ, ਦੇ ਹੀ ਦਿੱਤੀ।
ਨਹੀਂ ਦਿੱਤੀ।
ਲੱਗਦਾ ਕਿ ਨੌਜਵਾਨਾਂ ਨੂੰ ਨਸ਼ਿਆਂ ਚੋਂ ਬਾਹਰ ਕੱਢਣ ਦੇ ਲਈ ਖੇਡਾਂ ਆਪਣਾ ਰੋਲ ਅਦਾ ਕਰਦੀਆਂ ਨੇ?
ਜੀ। ਦੇਖੋ, ਮੇਰੀ ਗੱਲ ਸੁਣੋ, ਹੁਣ CM ਸਾਹਿਬ ਕਹਿੰਦੇ ਸੀ ਕਿ ਵੀ ਅਸੀਂ ਰੰਗਲਾ ਪੰਜਾਬ ਬਣਾਉਣਾ। ਹੁਣ ਰੰਗਲਾ ਪੰਜਾਬ ਦਾ ਇਹ ਤੋਂ ਵੱਡਾ ਸਬੂਤ ਕੀ ਦੇ ਸਕਦੇ ਨੇ?
ਹੋ ਨਹੀਂ ਸਕਦਾ।
ਹੁਣ ਜਿਹੜੀਆਂ ਆਪਣੀ ਵਿਰਾਸਤੀ ਖੇਡਾਂ ਹੀ ਬੰਦ ਹੋ ਗਈਆਂ ਸੀਗੀਆਂ, ਬੈਲ ਗੱਡੀਆਂ ਦੀ ਦੌੜਾਂ, ਉਹਨਾਂ ਨੂੰ ਉਹਨਾਂ ਨੇ ਹਰੀ ਝੰਡੀ ਦੇ ਦਿੱਤੀ। ਇਹ ਸਮਝ ਲਓ ਵੀ ਰੰਗਲੇ ਪੰਜਾਬ ਦੀ ਉਹ ਇੱਕ ਪਾਰਟ ਆ, ਰੰਗਲੇ ਪੰਜਾਬ ਦਾ ਹੀ ਇੱਕ ਪਾਰਟ ਆ ਜੀ
ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਗੱਲ।
ਇੱਕ ਵੀਰ ਜੀ, ਇਲਾਕੇ 'ਚ ਚਰਚਾ ਵਾ, ਜਿਹੜੇ ਆਪਣੇ ਕੁਲਦੀਪ ਸਿੰਘ ਮਾਮਾ ਜੀ ਆ, ਉਹਨਾਂ ਨੇ
ਉਹ।
ਸਰਪੰਚ ਸਾਹਿਬ ਵੀ
ਸੀਐਮ ਸਾਹਿਬ ਨਾਲ ਜਿਹੜੀ ਦੋਸਤੀ ਸੀ ਕਿ ਉਹ ਦੋਸਤੀ ਨੂੰ ਨਿਭਾਇਆ ਗਿਆ ਵਾ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਹਾਂਜੀ, ਨਹੀਂ ਦੇਖੋ, ਉਹ ਤਾਂ ਹੁਣ ਤਕਰੀਬਨ 25-30 ਸਾਲ ਪਹਿਲਾਂ ਦੀ ਉਹਨਾਂ ਦੀ ਦੋਸਤੀ ਆ ਜੀ ਆਪਣੇ CM ਸਾਹਿਬ ਦੇ ਨਾਲ। ਇਹ ਤਾਂ ਚਲੋ CM ਤਾਂ ਉਹ ਹੁਣ ਬਣੇ ਨੇ, ਉਸ ਟਾਈਮ ਤਾਂ ਉਹ MP ਵੀ ਹੈ ਨਹੀਂ ਸੀਗੇ ਅਤੇ USA ਦੇ ਵਿੱਚ ਇਕੱਠੇ ਹੀ ਇੱਕ ਕਮਰੇ ਦੇ ਵਿੱਚ ਰਹਿੰਦੇ ਰਹੇ ਨੇ ਜੀ ਅਤੇ ਬੜੀ ਪੁਰਾਣੀ ਉਹਨਾਂ ਦੀ ਦੋਸਤੀ ਆ ਜੀ। ਦੋਸਤੀ ਬਾਰੇ ਤਾਂ ਆਪਾਂ ਉਹਨਾਂ ਦੇ ਬਾਰੇ ਕੁਛ ਕਹਿ ਨਹੀਂ ਸਕਦੇ ਜੀ, ਇੰਨੀ ਪੁਰਾਣੀ ਦੋਸਤੀ ਆ। ਅਤੇ ਉਹਨਾਂ ਦਾ ਕਿਹਾ ਉਹ ਮੋੜਦੇ ਵੀ ਹੈ ਨਹੀਂ ਗੇ ਜੀ। ਉਹਨਾਂ ਨੂੰ ਪਤਾ ਵੀ ਮੈਨੂੰ ਜੇ ਇਹਨਾਂ ਨੇ ਕੋਈ ਗੱਲ ਕਹਿਣੀ ਵੀ ਆ ਤਾਂ ਉਹ ਕੋਈ ਗਲਤ ਗੱਲ ਜਾਂ ਕੋਈ ਹੋਰ ਤਾਂ ਹੋ ਨਹੀਂ ਸਕਦੀ ਹੈਗੀ। ਹਾਂਜੀ, ਅਤੇ
ਤੇ ਸੀਐਮ ਸਾਹਿਬ ਦਾ ਧੰਨਵਾਦ ਵੀ ਕਰਦੇ ਹਾਂ ਆਪਣੇ ਵੱਲੋਂ।
ਮੇਰੇ ਕੋਲ ਕੋਈ ਸ਼ਬਦ ਹੀ ਹੈ ਨਹੀਂ ਗਾ ਜੀ। ਮੈਂ CM ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਦਾ ਮੇਰੇ ਕੋਲ ਕੋਈ ਸ਼ਬਦ ਨਹੀਂ, ਅਸੀਂ ਕਿਵੇਂ ਉਹਨਾਂ ਦਾ ਧੰਨਵਾਦ ਕਰੀਏ ਜੀ। ਬਹੁਤ ਵੱਡਾ ਉਹਨਾਂ ਨੇ ਉਪਰਾਲਾ ਕਰਕੇ ਇਸ ਸਾਡੀ ਵਿਰਾਸਤੀ ਖੇਡ ਨੂੰ, ਬੈਲ ਗੱਡੀ ਦੀ ਦੌੜ ਨੂੰ ਹਰੀ ਝੰਡੀ ਦਿੱਤੀ।
ਮੈਂ ਹਰਦੇਵ ਸਿੰਘ, ਸਰਦਾਰ ਹਰਦੇਵ ਸਿੰਘ, ਸਰਪੰਚ ਪਿੰਡ ਕੰਗਣਵਾਲ। ਮੈਨੂੰ ਜਦੋਂ ਪਤਾ ਲੱਗਿਆ CM ਸਾਹਿਬ ਨੇ ਹਰੀ ਝੰਡੀ ਦੇ ਦਿੱਤੀ ਬੈਲ ਗੱਡੀਆਂ ਨੇ, ਅਸੀਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਕਿਸਾਨ ਵੀ ਗੱਡੀਆਂ ਦੇ ਜਿਹੜੇ ਭਜਾਉਂਦੇ ਆ ਉਹ ਪਹੁੰਚੇ ਹੋਏ ਆ, ਸਾਰੇ ਵੀਰ ਬਹੁਤ ਖੁਸ਼ ਨੇ ਔਰ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ।
ਤੇ ਕੁਲਦੀਪ ਸਿੰਘ ਜੀ ਵੱਲੋਂ ਇਹ ਉਪਰਾਲਾ ਕੀਤਾ ਗਿਆ ਜੀ, ਪੁਰਾਣੀ ਖੇਡ ਜਿਹੜੀ ਮੁੜ ਸ਼ੁਰੂ ਹੋਈ ਆ ਹੁਣ।
ਹਾਂਜੀ, ਹਾਂਜੀ, 14 ਸਾਲ ਹੋ ਗਏ ਜੀ ਗੱਡੀਆਂ ਬੰਦ ਪਈਆਂ ਸੀਗੀਆਂ, ਬੈਲ ਗੱਡੀਆਂ ਤੋਂ ਦੌੜ ਜਿਹੜੀ ਬੰਦ ਪਈ ਸੀ, ਸਰਦਾਰ ਕੁਲਦੀਪ ਸਿੰਘ ਨੇ ਇਹ ਹਰੀ ਝੰਡੀ ਦਵਾਈ ਆ ਬਾਈ।
ਕਿਹੜੇ ਕਿਹੜੇ ਏਰੀਆ ਤੋਂ ਜੀ ਆਏ ਆ ਆਪਣੇ ਕੋਲ ਜਿਹੜੇ ਬਲਦ ਚਾਲਕ ਨੇ, ਜਿਹਨਾਂ ਦੇ ਮਾਲਕ ਨੇ, ਕਿਹੜੇ ਕਿਹੜੇ ਏਰੀਆ ਤੋਂ ਆਏ ਹੋਏ ਨੇ ਆਪਣੇ ਇਸ ਟਾਈਮ?
ਸਾਰੇ ਪੰਜਾਬ 'ਚੋਂ ਹੀ ਆਏ ਹੋਏ ਆ ਜੀ।
ਤੇ ਕਿਲ੍ਹਾ ਰਾਏਪੁਰ 'ਚ ਵੀ ਵੱਡੀਆਂ ਖੇਡਾਂ ਹੁੰਦੀਆਂ ਨੇ ਜੀ, ਉੱਥੇ ਉੱਥੇ ਵੀ ਦੇਖਣ ਨੂੰ ਮਿਲਣਗੀਆਂ ਹੁਣ ਜੀ।
ਹਾਂਜੀ, ਕਿਲ੍ਹਾ ਰਾਏਪੁਰ ਸਾਡਾ ਪਿੰਡ ਵੀ ਪੁਰਾਣਾ ਨਾਰੰਗਵਾਲ ਜੀ, ਅਤੇ ਉੱਥੋਂ ਬਹੁਤ ਬੰਦੇ ਖੁਸ਼ ਨੇ।
ਪੂਰਾ ਪੰਜਾਬ ਹੀ ਖੁਸ਼ ਹੋਊਗਾ ਹੁਣ ਇਸ ਫੈਸਲੇ ਨਾਲ।
ਹਾਂਜੀ, ਬਹੁਤ ਖੁਸ਼ ਨੇ, ਬਹੁਤ ਤਹਿ ਦਿਲੋਂ CM ਸਾਹਿਬ ਦਾ ਧੰਨਵਾਦ ਕਰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ CM ਸਾਹਿਬ ਜੀ ਦਾ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇਹਨਾਂ ਦੀ ਹਰੇਕ ਗੱਲ ਨੂੰ ਨੇੜੇ ਹੋ ਕੇ ਸੁਣਿਆ। ਉਹਨਾਂ ਨੇ ਇਜਾਜ਼ਤ ਦਿੱਤੀ ਇਹਨਾਂ ਨੂੰ ਬੱਚੇ ਭਜਾਉਣ ਦੀ, ਮਤਲਬ ਕਿ ਕਾਫੀ ਚਿਰ ਤੋਂ ਬੰਦ ਸੀ ਇਹ ਕੰਮ। ਉਹਨਾਂ ਨੇ ਬਹੁਤ ਨੇੜੇ ਹੋ ਕੇ ਇਹਨਾਂ ਦੀ ਇਹ ਗੱਲ ਸੁਣੀ। ਮੈਂ ਉਹਨਾਂ ਦਾ ਬਹੁਤ ਸ਼ੁਕਰੀਆ, ਬਹੁਤ ਧੰਨਵਾਦ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ।
ਅੱਜ ਦੀ ਮੀਟਿੰਗ ਆ ਜੀ, ਪ੍ਰੈਸ ਕਾਨਫਰੰਸ ਆ, ਉਹ ਚੇਚੇ ਅੱਜ ਸਵੇਰ 10 ਵਜੇ ਹੀ ਸਾਨੂੰ ਪਤਾ ਲੱਗਿਆ ਤਾਂ ਅਸੀਂ ਸਾਰੇ ਬਲਦ ਵਾਲੇ ਪਹੁੰਚੇ ਹਾਂ। ਇਹ ਸਰਦਾਰ ਕੁਲਦੀਪ ਸਿੰਘ ਮਾਮਾ ਜੀ, ਜਿਨ੍ਹਾਂ ਸਦਕਾ ਉਹਨਾਂ ਦੇ ਪਰਿਵਾਰ ਨੇ ਇਹ ਮੀਟਿੰਗ ਬੈਲ ਗੱਡੀਆਂ ਦੇ ਸੰਬੰਧ ਦੇ ਵਿੱਚ ਰੱਖੀ ਸੀ, ਜੋ ਕਿ ਪੂਰੀ 100% ਸਕਸੈਸਫੁਲ ਹੋਈ ਆ, ਜਿਹਦੇ ਰਿਜ਼ਲਟ ਤੁਹਾਡੇ ਕੁਛ ਅਸੀਂ ਦੱਸਦੇ ਆ, ਕੁਛ ਚੰਦ ਦਿਨਾਂ ਦੇ ਵਿੱਚ ਤੁਹਾਡੇ ਸਾਰੇ ਇਲੈਕਟ੍ਰੋਨਿਕ ਤੇ ਪ੍ਰਿੰਟ ਮੀਡੀਆ ਦੇ ਸਾਹਮਣੇ ਆ ਜਾਣਗੇ।
ਉਹਦੇ ਨਾਲ। ਅਜਿਹਾ ਕੀ ਕਾਰਨ ਜਿਹੜੀ ਅੱਜ ਮੀਟਿੰਗ ਹੋਈ ਆ, ਇਹਦਾ ਮੁੱਖ ਏਜੰਡਾ ਕੀ ਹੈ ਜੀ?
ਮੁੱਖ ਏਜੰਡਾ ਇਹ ਹੈ ਜੀ, ਸਾਨੂੰ ਹਾਈ ਕੋਰਟ, ਸੁਪਰੀਮ ਕੋਰਟ ਕਾਰੇ ਸਰਕਾਰੇ ਧੱਕੇ ਖਾਂਦਿਆਂ ਨੂੰ ਤਕਰੀਬਨ ਮੈਕਸੀਮਮ 14 ਸਾਲ ਹੋ ਚੁੱਕੇ ਆ, ਸਾਡੀ ਕਿਸੇ ਨੇ ਨਹੀਂ ਸੁਣੀ। ਜੋ ਅੱਜ ਮੌਜੂਦਾ ਸਰਕਾਰ ਸੁਪਰੀਮੋ ਕੇਜਰੀਵਾਲ ਜੀ, ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਮਾਨ ਜੀ, ਜਿਨ੍ਹਾਂ ਨੂੰ ਸਾਡੇ ਹੱਥ ਵਟਾਉਣ ਵਾਲੇ ਸਾਡੇ ਮਾਮਾ ਜੀ ਕੁਲਦੀਪ ਤੇ ਉਹਨਾਂ ਦੇ ਬੱਚੇ, ਜਿਹੜੀਆਂ ਸਾਡੀਆਂ ਖੇਡਾਂ ਦਾ ਕਾਫੀ ਕੰਮ ਰਹਿੰਦਾ ਸੀ, ਉਹ ਅੱਜ ਇੱਥੇ ਇਕੱਠ ਹੋਣ ਦਾ ਸਾਡਾ ਮਕਸਦ ਇਹ ਸੀ ਵੀ ਉਸ ਕੰਮ ਨੂੰ ਸਾਡਾ ਬੂਰ ਪਿਆ। ਜਿਹੜਾ ਥੋੜ੍ਹਾ ਬਹੁਤਾ ਰਹਿੰਦਾ ਉਹ ਮੈਂ ਪਹਿਲਾਂ ਵੀ ਦੱਸ ਚੁੱਕਿਆ, ਉਹ ਥੋੜ੍ਹੇ ਦਿਨਾਂ ਦੇ ਵਿੱਚ ਉਹ ਸਾਡੇ ਬੈਲ ਦੜਾਕਾਂ ਦੇ ਸਾਰੇ ਕਾਗਜ਼ ਪੱਤਰ ਹੱਥਾਂ ਦੇ ਵਿੱਚ ਹੋਣਗੇ।
ਜਥੇਬੰਦੀਆਂ ਦੇ ਅਲੱਗ-ਅਲੱਗ ਹੋਣ ਦੇ ਮਤਲਬ ਇੱਕ ਪਲੇਟਫਾਰਮ ਤੇ ਮਾਝਾ, ਮਾਲਵਾ, ਦੁਆਬਾ, ਪੁਆਧ ਚਾਰੇ ਪਲੇਟਫਾਰਮ ਤੇ ਇੱਕ ਤੇ ਇਕੱਠੀਆਂ ਹੋ ਕੇ ਕਰ ਰਹੀਆਂ ਨੇ ਕੰਮ ਜਾਂ ਅਲੱਗ-ਅਲੱਗ ਕਰ ਰਹੀਆਂ?
ਹਾਂਜੀ, ਇਹ ਮੈਂ ਤੁਹਾਨੂੰ ਬੜੇ ਹੀ ਸੁਚਾਰੂ ਢੰਗ ਨਾਲ ਦੱਸਦਾ, ਜਿਹੜਾ ਪੰਜਾਬ ਦੀ ਕਮੇਟੀ ਦਾ ਨਾਂ ਆ Malwa Doaba Bull Welfare Owner Association ਆ, ਇਹ ਕਮੇਟੀ ਪੰਜਾਬ ਦੀ ਬਣੀ ਹੋਈ ਆ, ਸਾਰਾ ਸੰਘਰਸ਼ ਇਹਨੇ ਲੜਿਆ। ਬਾਕੀ ਜਿਹੜੀਆਂ ਵੀ ਕਮੇਟੀਆਂ ਨੇ, NRI ਕਮੇਟੀਆਂ ਬਣੀਆਂ ਦੋ, ਉੱਧਰ ਬਾਹਰ ਰਹਿੰਦੇ ਨੇ ਸਾਡੇ, ਇੱਥੇ ਵੀ ਜਿਹੜੀ ਵੀ ਕਮੇਟੀ ਆ, ਸਾਰੀਆਂ ਕਮੇਟੀਆਂ ਨੇ ਜਿੰਨਾ ਵੀ ਕੰਮ ਕੀਤਾ, ਪੈਨੀ ਕੀਤਾ, ਬਹੁਤ ਕੀਤਾ, ਥੋੜ੍ਹਾ ਕੀਤਾ, ਅਸੀਂ ਸਾਰੇ ਬੈਲ ਦੜਾਕ ਸਾਰਿਆਂ ਦਾ, ਜਿਨ੍ਹਾਂ ਨੇ ਜਿੰਨਾ ਵੀ ਕੰਮ ਕੀਤਾ, ਉਹਨਾਂ ਦਾ ਆਪਣੀ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦੇ ਵੀ ਧੰਨਵਾਦ ਕਰਦੇ
ਇਹਦਾ ਕ੍ਰੈਡਿਟ ਤੁਸੀਂ ਕੁਲਦੀਪ ਸਿੰਘ ਮਾਮਾ ਜੀ ਨੂੰ ਦਿੰਦੇ ਹੋ ਜੋ ਅੱਜ ਇਹ ਪ੍ਰੋਗਰਾਮ ਸਫਲ ਹੋਇਆ ਤੇ ਜਿਹੜੀਆਂ ਖੇਡਾਂ ਖੁੱਲੀਆਂ ਦੁਬਾਰਾ?
ਇਸ ਦੀ ਸਫਲਤਾ ਦੇ ਪਿੱਛੇ ਮੇਨ ਜਿਹੜਾ ਕਾਰਨ ਆ ਇਹਨਾਂ ਦਾ ਹੈ?
ਹਾਂ। ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਰੱਖੀ ਗਈ ਆ, ਇਹਦਾ ਸਿਹਰਾ, ਸਫਲਤਾ, ਜੋ ਵੀ ਸ਼ਬਦ ਆਪਾਂ ਵਰਤ ਸਕਦੇ ਹਾਂ, ਮੈਂ ਦੱਸਿਆ ਵੀ ਧੰਨਵਾਦ ਵਾਲੇ ਸ਼ਬਦ ABC ਤੇ ਊੜਾ ਸਾਡੇ ਕੋਲ ਮੁੱਕ ਗਿਆ। ਇਹ ਸਾਰਾ ਸਿਹਰਾ ਸਾਡੇ ਮਾਮਾ ਜੀ ਕੁਲਦੀਪ ਸਿੰਘ, ਸਾਡੇ ਦਿਲਾਂ ਦੀ ਧੜਕਣ ਮਾਨ ਸਾਹਿਬ, ਇਹ ਸਿਹਰਾ ਸਾਡੀ ਸਰਕਾਰ ਨੂੰ ਜਾਂਦਾ। ਅਸੀਂ ਮੁੜ ਮੁੜ ਕੇ ਦੁਬਾਰਾ ਵੀ ਸਾਡੇ ਸਾਰਿਆਂ ਕੰਨੀਓ, ਇਸ ਪਰਿਵਾਰ ਕੰਨੀਓ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਗੱਡੀਆਂ ਨੂੰ ਤਾਂ ਸੀਐਮ ਸਾਹਿਬ ਨੇ ਹਰੀ ਝੰਡੀ ਦੇ ਦਿੱਤੀ ਹੈ ਜੀ, ਤੇ ਹੁਣ ਅਸੀਂ ਸੋਚ ਰਹੇ ਹਾਂ ਵੀ ਇਹਦੇ ਨਾਲ ਦੇਖੋ ਸਾਡੀਆਂ ਵਿਰਾਸਤੀ ਖੇਡਾਂ ਨੇ ਜਿਹੜੀਆਂ ਨਾ, ਸਾਡਾ ਮੇਨ ਮਕਸਦ ਇਹੀ ਹੈ ਵੀ ਅਸੀਂ ਉਹਨਾਂ ਨੂੰ ਪਹਿਲ ਦੇ ਤੌਰ 'ਤੇ ਲੈ ਕੇ ਆਈਏ। ਤੇ ਉਹਦੇ ਵਿੱਚ ਜਿਵੇਂ ਰੱਸਾ ਕੱਸੀ ਦਾ ਮੁਕਾਬਲਾ ਹੋ ਗਿਆ, ਉਹ ਅਸੀਂ ਇਹ ਵੀ ਸੋਚ ਰਹੇ ਹਾਂ ਵੀ ਅਸੀਂ ਹਰੇਕ 3 ਮਹੀਨਿਆਂ ਬਾਅਦ ਆਪਣੇ ਪਿੰਡ ਵਿੱਚ ਵੀ ਕਰਵਾਇਆ ਕਰੀਏ ਤੇ ਉਸਦਾ 25,000 ਰੁਪਈਆ ਅਸੀਂ ਇਨਾਮ ਵੀ ਦਿਆ ਕਰਾਂਗੇ। ਤੇ ਉਹ ਅਸੀਂ ਹੁਣ ਜਲਦੀ ਹੀ ਰਾਏ ਮਸ਼ਵਰਾ ਕਰਕੇ ਅਸੀਂ ਸੋਚ ਰਹੇ ਹਾਂ ਵੀ ਕਦ ਤੋਂ ਉਹ ਅਸੀਂ ਸਟਾਰਟ ਕਰਵਾਈਏ।
ਸ਼ੁਰੂਆਤ ਦੀ ਗੱਲ ਕੀਤੀ ਗਈ ਹੈ, ਜਿੱਥੇ ਅੱਜ ਜਿਹੜੇ ਮੁਕਾਬਲੇ ਕਰਵਾਏ ਜਾ ਰਹੇ ਨੇ, ਉਹ ਕੀ ਦੇਖਦੇ ਹੋ ਵੀ ਹੁਣ ਕਦੋਂ ਤੱਕ ਜਿਹੜਾ ਮੁਕਾਬਲੇ ਸ਼ੁਰੂ ਹੋਣ ਜਾ ਰਹੇ ਨੇ?
ਚੰਦ ਦਿਨਾਂ 'ਚ।
ਇਹ ਦੇਖੋ, ਜਿਹੜੇ ਬੈਲ ਗੱਡੀਆਂ ਦੀ ਦੌੜ ਜੋ ਸੀਐਮ ਸਾਹਿਬ ਨੇ ਹਰੀ ਝੰਡੀ ਦੇ ਦਿੱਤੀ ਹੈ ਜੀ, ਉਹ ਹੁਣ ਤਕਰੀਬਨ ਹੁਣ ਚੰਦ ਦਿਨਾਂ ਦੇ ਬਾਅਦ 10-15 ਕੁ ਦਿਨ ਦਾ ਟਾਈਮ ਕੁਛ ਕੁ ਪੈ ਸਕਦਾ। ਉਸ ਤੋਂ ਬਾਅਦ ਅਸੀਂ ਜਿਵੇਂ ਇਹਨਾਂ ਨੇ ਕਿਹਾ ਹੀ ਹੈ ਬਈ ਬਰਵਾਲੇ ਤੋਂ ਹੀ ਅਸੀਂ ਸ਼ੁਰੂਆਤ ਕਰਾਂਗੇ ਬੈਲ ਗੱਡੀਆਂ ਦੀ ਦੌੜ ਦੀ। ਉਹ ਚੰਦ ਦਿਨਾਂ ਦੇ ਵਿੱਚ ਅਸੀਂ ਸ਼ੁਰੂਆਤ ਕਰ ਦਾਂਗੇ ਜੀ ਉਹਨਾਂ ਦੀ।
ਮੀਟਿੰਗ ਦਾ ਕੀ ਏਜੰਡਾ ਸੀ, ਕੀ ਕਹਿਣਾ ਚਾਹੁੰਦੇ?
ਮੀਟਿੰਗ ਦਾ ਏਜੰਡਾ ਵੀਰ ਇਹੀ ਸੀਗਾ ਕਿ ਜਿਹੜੀ ਸਾਡੀ ਬੈਲ ਗੱਡੀਆਂ ਦੀ ਦੌੜ ਨੂੰ ਹਰੀ ਝੰਡੀ ਮਿਲੀ ਆ, ਇਹਦੇ ਸੰਬੰਧ ਦੇ ਵਿੱਚ ਇੱਥੇ ਇਕੱਠ ਹੋਇਆ ਸੀਗਾ ਤੇ ਉਹ ਅਸੀਂ ਧੰਨਵਾਦ ਕਰਨਾ ਸੀਗਾ ਮਾਮਾ ਜੀ ਦਾ ਕਰਨਾ ਸੀ, ਭਗਵੰਤ ਮਾਨ ਜੀ ਦਾ ਕਰਨਾ ਸੀ, ਮੁੱਖ ਮੰਤਰੀ ਸਾਡੇ ਪੰਜਾਬ ਨੇ। ਉਹਨਾਂ ਨੇ ਸਾਡਾ ਜੋ ਅਸੀਂ ਮਤਲਬ ਸਾਡੀਆਂ ਪਿਛਲੀਆਂ ਸਰਕਾਰਾਂ ਬਣੀਆਂ ਸੀਗੀਆਂ, ਜੋ ਅਸੀਂ ਕਿਸੇ ਨੂੰ ਮਾੜਾ ਤਾਂ ਨਹੀਂ ਕਹਿੰਦੇ, ਲੇਕਿਨ ਸਾਡੀ ਕੋਈ ਐਡੀ ਸੁਣਵਾਈ ਨਹੀਂ ਹੋਈ ਜਿੰਨੀ ਭਗਵੰਤ ਮਾਨ ਵਾਲੀ ਸਰਕਾਰ ਦੇ ਵਿੱਚ ਸਾਡੀ ਸੁਣਵਾਈ ਹੋਈ ਆ। ਤੇ ਮਾਮਾ ਜੀ ਨੇ ਸਾਡੀ ਬਾਂਹ ਉਹਨਾਂ ਨੂੰ ਫੜਾ ਕੇ ਸਾਡਾ ਕੰਮ ਨੇਪਰੇ ਚਾੜ੍ਹਿਆ। ਉਸੇ ਵਿਸ਼ੇ 'ਤੇ ਅਸੀਂ ਇਕੱਠੇ ਹੋਏ ਸੀਗੇ ਉਹਨਾਂ ਦਾ ਧੰਨਵਾਦ ਕਰਨ ਲਈ। ਅਸੀਂ ਫੇਰ ਵੀ ਉਹਨਾਂ ਦਾ ਆਪਣੇ ਕੰਨੀਓ, ਜਿੰਨੇ ਮੇਰੇ ਸਾਥੀ ਇੱਥੇ ਆਏ ਨੇ, ਸਾਰੇ ਵੱਲੋਂ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਅੱਜ ਦਾ ਵਿਸ਼ਾ ਇਹੀ ਸੀਗਾ ਜੀ।
गरीब लोगों के लिए जो रमी भाई सरदार हमारे हरदेव अंकल जी ने सरपंच साहब के इनके नोन से जो पंजाब में बैलगाड़ी का जो 14 साल से बंद हो रखा था खेल, वो दोबारा से शुरू हो गया। इसके लिए जितना भी धन्यवाद किया जाए कम है। वो इसलिए कि हर आदमी घोड़ा नहीं खरीद सकता है, हर आदमी हाथी नहीं खरीद सकता है, लेकिन जो बैल है, बैल तो हर किसान के घर में होता है और हर किसान को एक जज्बा होता है कि हमारा जो खेल हो, हमारा जो पशु है, उसका खेल हर कोई देखे। तो इसके लिए जब पंजाब सरकार ने मुख्यमंत्री भगवंत सिंह मान ने ये काम किया है, उनका मैं बहुत बहुत धन्यवाद करता हूँ और पूरा पंजाब धन्यवाद करेगा, क्योंकि अभी तो यहाँ से पता लग रहा है, जब हर पिंड में जाएगा, हर इलाके में जाएगा, वहाँ के लोग को, जो हमारे भाई साहब हैं रमीज हैं, इनके परिवार को भी धन्यवाद करना चाहिए मान सरकार के साथ साथ कि इन्होंने उनके कान तक पहुंचा के या उन्होंने दोस्ती निभाया। तो ऐसा दोस्त भी हर सरकार में होना चाहिए कि हर गरीब का आवाज़ को, चाहे वो यूएसए बैठे हों, जहाँ भी बैठे हों, अपने पंजाब की आवाज़ के लिए, अपने पंजाब की धरती के लिए मुख्यमंत्री से बैठ के वहाँ पे आवाज़ उठा रहे हैं, तो उनका सबसे ज़्यादा धन्यवाद करता हूँ।
ਕੀ ਨਾਮ ਹੈ ਜੀ?
ਨਾਮ ਮੇਰਾ ਜੀ ਮਨਜੋਤ ਸਿੰਘ ਆ।
ਤੁਸੀਂ ਵੀ ਖੇਡਾਂ ਨੂੰ ਪਿਆਰ ਕਰਦੇ ਹੋ ਜੀ?
ਹਾਂਜੀ ਹਾਂਜੀ, ਬਿਲਕੁਲ ਜੀ। ਖੇਡਾਂ ਪ੍ਰਤੀ ਅਸੀਂ ਬਹੁਤ ਮਾਨਤਾ ਕਰਦੇ ਹਾਂ, ਖੇਡਾਂ ਨੂੰ ਪਿਆਰ ਕਰਦੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੀ ਜਿਹੜਾ ਆਪਣੇ ਪਿੰਡ ਤੋਂ ਖੇਡਾਂ ਦੀ ਸ਼ੁਰੂਆਤ ਕਰਾਂਗੇ ਅਤੇ ਬਾਕੀ ਧੰਨਵਾਦ ਕਰਦੇ ਹਾਂ ਮਾਨ ਸਾਹਿਬ ਦਾ, ਜਿਨ੍ਹਾਂ ਨੇ ਇਹ 14 ਸਾਲ ਪਹਿਲਾਂ ਜਿਹੜੀਆਂ ਖੇਡਾਂ ਰੁਕੀਆਂ ਹੋਈਆਂ ਅੱਜ ਜਿਹੜੀਆਂ ਚੱਲੀਆਂ ਨੇ, ਅਤੇ ਜੋ ਸਾਡੀਆਂ ਪੀੜ੍ਹੀ ਦਰ ਪੀੜ੍ਹੀ ਚੱਲਦੀਆਂ ਖੇਡਾਂ ਸੀਗੀਆਂ ਇਹ, ਅਤੇ ਇਹਦੇ ਵਿੱਚ ਜੋ ਕੰਪਲੇਂਟ ਕੀਤੀ ਸੀਗੀ ਸਰਕਾਰ ਵੱਲੋਂ ਕਿ ਬੌਲਦਾਂ ਨੂੰ ਜਾਂ ਆਰ ਲਾਈ ਜਾਂਦੀ ਆ ਜਾਂ ਸੋਟੀਆਂ ਮਾਰੀਆਂ ਜਾਂਦੀਆਂ, ਇੱਦਾਂ ਦਾ ਕੋਈ ਤਸ਼ੱਦਦ ਨਹੀਂ ਹੋਊਗਾ। ਉਹ ਇਸ ਵੱਲੋਂ ਇਹ ਚੀਜ਼ਾਂ ਵੱਲੋਂ ਵੀ ਧਿਆਨ ਰੱਖਿਆ ਜਾਊਗਾ। ਅਤੇ ਬਾਕੀ ਮਾਝੇ ਮਾਲਵੇ ਦੁਆਬੇ ਪੁਆਧ ਵਾਲੇ ਸਾਰੇ ਵੀਰਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ ਅਤੇ ਨਾਲ ਹੀ ਉਹਨਾਂ ਦੇ ਇਕਜੁੱਟ ਹੋ ਕੇ ਜਿਹੜਾ ਇਹ ਕੰਮ ਨੂੰ ਨੇਪਰੇ ਚੜ੍ਹਾਇਆ। ਬਾਕੀ ਧੰਨਵਾਦ ਕਰਦੇ ਹਾਂ ਕੁਲਦੀਪ ਸਿੰਘ ਜਿਨ੍ਹਾਂ ਨੇ ਆਪਣੇ ਮਾਨ ਸਾਹਿਬ ਦੇ ਨਾਲ ਰਲ ਕੇ ਇਹ ਉਪਰਾਲੇ ਨੂੰ ਸਿਰੇ ਚੜ੍ਹਾਇਆ। ਧੰਨਵਾਦ।